ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਜਦ ਰਾਮਲੀਲਾ ਗਰਾਊਂਡ ਦਿੱਲੀ ਵਿੱਚ ਮਨਾਇਆ ਗਿਆ ਤਾਂ ਉਹਨਾਂ ਦਿਨਾਂ ਵਿੱਚ ਦੇਸ਼ ਅੰਦਰ ਐਮਰਜੈਂਸੀ ਲੱਗੀ ਹੋਈ ਸੀ। ਉੱਥੇ ਵਕਤੇ ਇੱਕ ਇੱਕ ਬੋਲ ਬਹੁਤ ਸੰਭਲ ਸੰਭਲ ਕੇ ਬੋਲ ਰਹੇ ਸਨ, ਮਤਾਂ ਕਿਤੇ ਬੋਲਣ ਵਿੱਚ ਕੋਈ ਗੜਬੜ ਨਾ ਹੋ ਜਾਏ ਅਤੇ ਅਸੀਂ ਪਕੜੇ ਜਾਈਏ। ਦੇਸ਼ ਵਿੱਚ ਹਾਲਾਤ ਹੀ ਇਸ ਤਰ੍ਹਾਂ ਦੇ ਸਨ। ਖੈਰ, ਉਸ ਰਾਮਲੀਲਾ ਗਰਾਊਂਡ ਵਿੱਚ ਕੁਝ ਚੰਦ ਅੱਖਰ ਉੱਥੋਂ ਦੀ ਫਿਜ਼ਾ ਅਤੇ ਉੱਥੋਂ ਦੀ ਹਵਾ ਨੇ ਮੈਨੂੰ ਵੀ ਦਿੱਤੇ। ਮੈਂ ਫਿਰ ਬੋਲ ਦਿੱਤੇ। ਅਖਬਾਰੀ ਰਿਪੋਰਟਰਾਂ ਦੇ ਅਨੁਸਾਰ ਉਸ ਸਮੇਂ ਇਕੱਠ ਦੀ ਗਿਣਤੀ ਇਹ ਛਾਪੀ ਕਿ ਘੱਟ ਤੋਂ ਘੱਟ ਇੱਥੇ ਬਾਈ ਲੱਖ ਮਨੁੱਖਾਂ ਦਾ ਇਕੱਠ ਹੈ, ਇਸ ਤੋਂ ਘੱਟ ਨਹੀਂ ਹੋਣਗੇ। ਉਸ ਵਕਤ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਇਸ ਸਟੇਜ 'ਤੇ ਪਹੁੰਚੀ ਤਾਂ ਇਹ ਜਦ ਦੂਰ ਤੱਕ ਸੰਗਤਾਂ ਨੂੰ ਦੇਖਦੀ ਹੈ ਅਤੇ ਫਿਰ ਕਹਿੰਦੀ ਹੈ ਕਿ ਮੈਂ ਤਾਂ ਦੂਰਬੀਨ ਲਿਆਈ ਨਹੀਂ ਹਾਂ ਅਤੇ ਸਾਰੀ ਸੰਗਤ ਮੈਨੂੰ ਦਿਸਦੀ ਨਹੀਂ ਪਈ, ਇੰਨੀ ਜ਼ਿਆਦਾ ਸੰਗਤ ਹੈ ਅਤੇ ਜੋ ਮੈਨੂੰ ਪਤਾ ਹੁੰਦਾ ਤਾਂ ਮੈਂ ਦੂਰਬੀਨ ਲਿਆਉਣੀ ਸੀ। ਉਹਦੇ ਕੋਲ ਪ੍ਰਿੰਸੀਪਲ ਸਤਬੀਰ ਸਿੰਘ ਬੈਠੇ ਹੋਏ ਸਨ। ਉਹਨਾਂ ਦੇ ਮੂੰਹੋਂ ਨਿਕਲ ਗਿਆ ਕਿ ਸਾਨੂੰ ਦੂਰਬੀਨ ਨਾਲ ਨਾ ਦੇਖੋ, ਉਂਝ ਹੀ ਨੇੜਿਓਂ ਵੇਖਣ ਦੀ ਕੋਸ਼ਿਸ਼ ਕਰੋ। ਐਕਚੁਅਲੀ ਉਹਨਾਂ ਨੇ ਕਟਾਕਸ਼ ਕਰ ਦਿੱਤਾ, ਕਿਉਂਕਿ ਹੁਣ ਤੱਕ ਕਾਫੀ ਸਮਾਂ ਹੋ ਗਿਆ ਹੈ ਸਾਨੂੰ ਦੂਰਬੀਨ ਨਾਲ ਵੇਖਦਿਆਂ ਵੇਖਦਿਆਂ, ਕਦੇ ਸਾਨੂੰ ਨੇੜੇ ਵੇਖਣ ਦੀ ਕੋਸ਼ਿਸ਼ ਕਰੋ, ਵੇਖੋ ਤਾਂ ਸਹੀ ਕਿ ਕਿਸ ਨੇ ਇਸ ਜਨੇਊ ਨੂੰ ਬਚਾਇਆ ਹੈ, ਕਿਸ ਨੇ ਇਸ ਤਿਲਕ ਨੂੰ ਬਚਾਇਆ, ਕਿਸ ਨੇ ਡਿੱਗਦੇ ਹੋਏ ਮੰਦਰਾਂ ਨੂੰ ਬਚਾਇਆ ਜਿਹੜੇ ਢਹਿ ਢੇਰੀ ਹੋ ਰਹੇ। ਸੁਭਾਵਕ ਇੱਕ ਗੱਲ ਯਾਦ ਆਈ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਮੈਂ ਚੌਥੀ ਕਲਾਸ ਵਿੱਚ ਜਦ ਖਾਲਸਾ ਸਕੂਲ ਵਿੱਚ ਪੜ੍ਹਦਾ ਹੁੰਦਾ ਸਾਂ। ਹੁਣ ਤਾਂ ਖਾਲਸਾ ਸਕੂਲ ਵੀ ਨਾਮ ਦੇ ਹੀ ਰਹਿ ਗਏ ਨੇ, ਸਿਰਫ ਨਾਮ ਮਾਤਰ ਹਨ, ਹੋਰ ਕੁਝ ਨਹੀਂ। ਸਾਡੇ ਧਾਰਮਿਕ ਸਕੂਲ ਵੀ ਨਾਮ ਮਾਤਰ ਹੋ ਗਏ ਨੇ। ਅਸੀਂ ਧਾਰਮਿਕ ਮੰਦਰਾਂ ਨੂੰ ਵੀ ਨਾਮ ਮਾਤਰ ਕਰ ਦਿੱਤਾ ਹੈ। ਇਹ ਤਾਂ ਟਕਸਾਲਾਂ ਨੇ, ਇੱਥੋਂ ਜੀਵਨ ਨੂੰ ਘੜਨਾ ਹੈ, ਘੜੀਏ ਸ਼ਬਦ ਸੱਚੀ ਟਕਸਾਲ। ਇੱਥੋਂ ਸਿੱਖੀ ਨੂੰ ਸਿੱਖਣਾ ਹੈ, ਸਿੰਘਾਂ ਨੇ ਇੱਥੋਂ ਜੀਵਨ ਘੜਨਾ ਹੈ। ਇਹ ਤਾਂ ਟਕਸਾਲ ਹੈ। ਜੇ ਇੱਥੋਂ ਸਾਲ ਦੇ ਸਾਲ ਕੁਝ ਸਿੱਖ ਘੜੇ ਹੀ ਨਹੀਂ ਜਾਂਦੇ ਤਾਂ ਫਿਰ ਖਿਮਾ ਕਰਨੀ, ਟਕਸਾਲ ਬਣਾਉਣ ਦਾ ਮਤਲਬ ਕੀ ਹੈ? ਲੱਖਾਂ ਡਾਲਰ ਖਰਚ ਕਰ ਦਿੱਤੇ ਨੇ, ਦੱਸੋ ਕੁਝ ਜ਼ਿੰਦਗੀ ਘੜੀ ਜਾ ਰਹੀ ਹੈ, ਕੁਝ ਸਿੱਖ ਬਣਾਏ ਜਾ ਰਹੇ ਨੇ, ਕੁਝ ਸਿੰਘ ਬਣ ਰਹੇ ਨੇ। ਪਹਿਲਾ ਪ੍ਰਕਾਸ਼ ਗੁਰਪੁਰਬ ਹੈ। ਕੋਈ ਐਸਾ ਸੋਚਦਾ ਹੈ ਕਿ ਚਲੋ ਅੱਜ ਮੈਂ ਆਪਣੇ ਹਿਰਦੇ ਵਿੱਚ ਅੰਦਰ ਬਾਣੀ ਦਾ ਪ੍ਰਭਾਵ ਕਰਨਾ ਹੈ। ਮੈਂ ਕਬੂਲ ਕਰਦਾ ਕਿ ਬਾਣੀ ਬਗੈਰ ਹੋਰ ਕਿਸੇ ਨੂੰ ਹਿਰਦੇ ਅੰਦਰ ਨਹੀਂ ਬਹਾਲਣਾ। ਜੇ ਕੋਈ ਐਸਾ ਕਬੂਲ ਕਰੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣਾ ਸਫਲ ਹੋ ਗਿਆ। ਜੇਕਰ ਐਸਾ ਨਹੀਂ ਤਾਂ ਖਿਮਾ ਕਰਨੀ। ਤੁਹਾਨੂੰ ਗੱਲ ਨਾ ਚੰਗੀ ਲੱਗੇ ਤਾਂ ਗੱਲ ਵੱਖਰੀ, ਸਿਵਾਏ ਪਖੰਡ ਦੇ ਹੋਰ ਕੁਝ ਨਹੀਂ। ਆਪਣੀ ਜ਼ਿੰਦਗੀ ਵਿੱਚ ਕੁਝ ਤਾਂ ਪ੍ਰਕਾਸ਼ ਕਰੋ। ਗਿਆਨੀ ਹਰੀ ਸਿੰਘ ਜੀ ਸਾਡੇ ਗਿਆਨੀ ਟੀਚਰ ਹੁੰਦੇ ਸਨ। ਉਹਨਾਂ ਨੇ ਇੱਕ ਆਪ ਹੱਡ ਬੀਤੀ ਉਸ ਦਿਨ ਬੱਚਿਆਂ ਨੂੰ ਸੁਣਾਈ। ਇੱਧਰ ਫਰੰਟੀਅਰ ਵਿੱਚ ਪਾੜਾ ਚਿਨਾਰ ਦਾ ਇੱਕ ਇਲਾਕਾ ਹੈ, ਠੰਡਾ ਹਿੱਲ ਸਟੇਸ਼ਨ ਹੈ। ਗਰਮੀਆਂ ਦੇ ਦਿਨਾਂ ਵਿੱਚ ਉੱਥੇ ਕਾਫੀ ਤਾਦਾਦ ਵਿੱਚ ਸੈਲਾਨੀ ਪਹੁੰਚਦੇ ਨੇ। ਉੱਥੇ ਇੱਕ ਛੋਟਾ ਜਿਹਾ ਸਰੋਵਰ ਹੈ। ਗਿਆਨੀ ਜੀ ਕਹਿੰਦੇ ਹਨ ਕਿ ਉੱਥੇ ਇੱਕ ਸੱਜਣ ਨਹਾ ਰਿਹਾ ਸੀ। ਉਹਦੇ ਨਾਲ ਉਸਦਾ ਛੋਟਾ ਜਿਹਾ ਬੱਚਾ ਸੀ। ਇੱਕ ਹੋਰ ਉੱਥੇ ਸੈਲਾਨੀ ਨੇੜੇ ਹੀ ਸੀ ਤੇ ਉਹਦੀ ਸ਼ਕਲ ਸੂਰਤ ਤੋਂ ਜਾਪੇ ਕਿ ਉਹ ਯੂਰਪ ਦੇ ਦੇਸ਼ ਤੋਂ ਆਇਆ ਹੈ। ਕੈਮਰਾ ਉਸਦੇ ਕੋਲ ਸੀ, ਥਾਂ ਥਾਂ ਦੀਆਂ ਉਹ ਫੋਟੋਆਂ ਲੈਂਦਾ ਪਿਆ ਸੀ। ਉਹ ਜਿਹੜਾ ਬੰਦਾ ਨਹਾ ਰਿਹਾ ਸੀ, ਅਚਨਚੇਤ ਉਹਦਾ ਬੱਚਾ ਡੂੰਘੇ ਪਾਣੀ ਵਿੱਚ ਚਲਾ ਗਿਆ ਤਾਂ ਉਸ ਬੰਦੇ ਨੇ ਚੀਕਣਾ ਸ਼ੁਰੂ ਕਰ ਦਿੱਤਾ, ਬਚਾਓ, ਮੇਰੇ ਇਸ ਬੱਚੇ ਨੂੰ ਬਚਾਓ। ਯੂਰਪ ਤੋਂ ਆਏ ਹੋਏ ਉਸ ਸੈਲਾਨੀ ਨੇ ਨਾ ਤਾਂ ਆਪਣੇ ਗਲ ਵਿੱਚੋਂ ਕੈਮਰਾ ਉਤਾਰਿਆ ਅਤੇ ਨਾ ਹੀ ਕੱਪੜੇ ਉਤਾਰੇ। ਉਹਨੇ ਸੋਚਿਆ ਕਿ ਜੇ ਮੈਂ ਕੁਝ ਦੇਰ ਕਰ ਦਿੱਤੀ ਤਾਂ ਬੱਚਾ ਡੁੱਬ ਜਾਵੇਗਾ। ਇੱਕਦਮ ਉਸਨੇ ਡੂੰਘੇ ਪਾਣੀ ਵਿੱਚ ਛਾਲ ਮਾਰ ਦਿੱਤੀ ਅਤੇ ਡੂੰਘੇ ਪਾਣੀ ਵਿੱਚੋਂ ਉਹ ਬੱਚੇ ਨੂੰ ਕੱਢ ਲਿਆਇਆ। ਫਿਰ ਉਹ ਮਾਰਵਾੜੀ ਦੇ ਫਿਰ ਉਸ ਮਾਰਵਾੜੀ ਨੇ ਬੱਚੇ ਨੂੰ ਗਲ ਨਾਲ ਲਾਇਆ, ਪਿਆਰ ਕੀਤਾ ਤੇ ਇੱਕਦਮ ਉੱਥੋਂ ਚੱਲ ਪਿਆ। ਕਹਿੰਦੇ ਹਨ ਕਿ ਯੂਰਪ ਤੋਂ ਆਇਆ ਹੋਇਆ ਇਹ ਯਾਤਰੀ ਹੈਰਾਨ ਹੋ ਕੇ ਵੇਖੇ, ਉਹਦੇ ਮੱਥੇ 'ਤੇ ਤਿਊੜੀਆਂ ਵੀ ਪੈ ਗਈਆਂ। ਗਿਆਨੀ ਹਰੀ ਸਿੰਘ ਜੀ ਕਹਿੰਦੇ ਹਨ ਕਿ ਮੈਂ ਉਸ ਯਾਤਰੀ ਦੇ ਕੋਲ ਗਿਆ ਤੇ ਕਿਹਾ, ਬਈ ਤੂੰ ਇੰਨਾ ਵੱਡਾ ਪਰਉਪਕਾਰ ਦਾ ਕੰਮ ਕੀਤਾ ਹੈ, ਤੇਰੇ ਮੱਥੇ 'ਤੇ ਵੱਟ ਕਿਉਂ ਪੈ ਗਏ, ਇਹ ਤਿਊੜੀਆਂ ਕਿਉਂ ਪੈ ਗਈਆਂ, ਇਹ ਤਾਂ ਨਹੀਂ ਪੈਣੀਆਂ ਚਾਹੀਦੀਆਂ ਸਨ। ਉਹ ਅੱਗੋਂ ਆਖਣ ਲੱਗਾ ਕਿ ਗੱਲ ਇੰਨੀ ਹੈ ਕਿ ਸਾਡੇ ਦੇਸ਼ ਵਿੱਚ ਕੋਈ ਛੋਟੀ ਮੋਟੀ ਚੀਜ਼ ਕਿਸੇ ਦੀ ਡਿੱਗੀ ਚੁੱਕ ਕੇ ਅਗਲੇ ਨੂੰ ਦੇ ਦੇਵੋ ਤਾਂ ਅਗਲਾ thanks ਕਰਦਾ ਹੈ, ਤੇ ਮੈਂ ਤਾਂ ਗਹਿਰੇ ਪਾਣੀ ਵਿੱਚ ਗਿਆ, ਆਪਣੀ ਜ਼ਿੰਦਗੀ ਨੂੰ ਹਥੇਲੀ 'ਤੇ ਰੱਖਿਆ ਅਤੇ ਬੱਚੇ ਨੂੰ ਕੱਢ ਕੇ ਲਿਆਇਆ ਹਾਂ। ਉਸ ਬੰਦੇ ਨੇ ਆਪਣੇ ਬੱਚੇ ਨੂੰ ਤਾਂ ਪਿਆਰ ਕੀਤਾ ਤੇ ਉਹਨੂੰ ਗਲ ਨਾਲ ਲਾਇਆ, ਲੈ ਕੇ ਚਲਾ ਗਿਆ, ਪਰ ਮੇਰੀ ਤਰਫ ਵੇਖਿਆ ਤੱਕ ਨਹੀਂ। ਧੰਨਵਾਦ ਕਰਨਾ ਤਾਂ ਇੱਕ ਪਾਸੇ, ਮੇਰੇ ਵੱਲ ਵੇਖਿਆ ਤੱਕ ਨਹੀਂ। ਮੈਂ ਇਸ ਗੱਲ ਤੋਂ ਹੈਰਾਨ ਹਾਂ। ਗਿਆਨੀ ਹਰੀ ਸਿੰਘ ਜੀ ਕਹਿੰਦੇ ਕਿ ਮੈਂ ਉਸ ਨੂੰ ਜਵਾਬ ਦਿੱਤਾ ਕਿ ਇਹ ਉਹ ਦੇਸ਼ ਹੈ ਜਿਸ ਦੇਸ਼ ਦੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਜਿਸ ਨੇ ਆਪਣੇ ਬੱਚੇ ਸ਼ਹੀਦ ਕਰਵਾ ਦਿੱਤੇ ਸਨ, ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ ਜਿਸ ਨੇ ਆਪਣੇ ਪਿਤਾ ਜੀ ਨੂੰ ਸ਼ਹੀਦ ਕਰਵਾ ਦਿੱਤਾ, ਇਹਨਾਂ ਉਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਧੰਨਵਾਦ ਨਹੀਂ ਕੀਤਾ ਤਾਂ ਤੇਰਾ ਕੀ ਖਾਕ ਕਰਨਗੇ? ਅਹਿਸਾਨ ਫਰਾਮੋਸ਼ੀ ਇੱਥੋਂ ਦੇ ਜ਼ਰਰੇ ਜ਼ਰਰੇ ਵਿੱਚ ਸਮਾਈ ਹੋਈ ਹੈ। ਚਾਹੀਦਾ ਤਾਂ ਇਹ ਹੈ ਕਿ ਸਾਰਾ ਹਿੰਦੁਸਤਾਨ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਹਿਸਾਨ ਨੂੰ ਮੰਨੇ, ਪਰ ਉਲਟਾ ਇਹ ਪੁੱਠੇ ਪੈਂਦੇ ਪਏ ਨੇ, ਉਲਟਾ ਉਹਨਾਂ ਦੀ ਬਖਸ਼ੀ ਸੰਸਕ੍ਰਿਤੀ ਨੂੰ ਮਿਟਾਉਣ ਦੀ ਕੋਸ਼ਿਸ਼ ਵਿੱਚ ਨੇ। ਉਹਨਾਂ ਨੂੰ ਸਾਡੀ ਕਮਜ਼ੋਰੀ ਵੀ ਦਿਸ ਪਈ ਹੈ ਕਿ ਇਹ ਤਾਂ ਆਪਸ ਵਿੱਚ ਲੜਦੇ ਹੀ ਰਹਿੰਦੇ ਨੇ, ਜਿਹੜੀ ਤਾਕਤ ਇਹਨਾਂ ਕੋਲ ਹੈ ਉਹਦੇ ਨਾਲ ਇਹ ਆਪਸ ਵਿੱਚ ਹੀ ਲੜਦੇ ਨੇ। ਜਿਹੜਾ ਆਪਸ ਵਿੱਚ ਲੜੇ ਉਹ ਕੌਮ ਧਰੋਹੀ ਹੈ, ਬਸ ਇੰਨਾ ਸਮਝ ਲਓ, ਉਹੀ ਗੁਰੂ ਧਰੋਹੀ ਹੈ।